ਹਰ ਚੀਜ਼ ਹੈ ਜਿਹੜੀ, ਇਹ ਨਹੀਂ ਵੀ ਆਪਣੇ ਕੋਲ ਆਰਡਰ ਆਊ ਆਪਾਂ ਫੇਰ ਬਣਾਵਾਂਗੇ। ਕੁਛ ਮੇਰੀਆਂ ਆਪਦੀਆਂ ਵੀ ਫੀਲਿੰਗਾਂ, ਭਾਵਨਾਵਾਂ ਇਹਨਾਂ ਦੇ ਨਾਲ ਜੁੜੀਆਂ ਹੋਈਆਂ। ਮੈਨੂੰ ਵਧੀਆ ਵਧੀਆ ਇਨਸਾਨ ਲੱਗਦੇ ਸੀ। ਬਾਕੀ ਸਾਡੇ ਇੰਡੀਆ ਦੇ ਵਿੱਚ ਜੋ ਕੰਮ ਕੀਤੇ, ਸਾਡੇ ਇੰਡੀਆ ਨੂੰ ਪੈਰਾਂ ਸਿਰ ਕੀਤਾ ਉਹ ਸਮੇਂ ਦੇ ਵਿੱਚ, ਤੇ ਇਹ ਵਿੱਤ ਮੰਤਰੀ ਕਾਫੀ ਵਾਰ ਬਣੇ ਆ ਤੇ ਉਦੋਂ ਕਾਫੀ ਸਾਡਾ ਇੰਡੀਆ ਗਰੋ ਕੀਤਾ। ਤੇ ਕੁਛ ਇਹੋ ਜਿਹੀਆਂ ਸਕੀਮਾਂ ਜਿਹੜੀਆਂ ਇਹਨਾਂ ਨੇ ਲਿਆਂਦੀਆਂ, ਅੱਜ ਤੱਕ ਚੱਲਦੀਆਂ। ਤੇ ਚਲੋ ਕੋਈ ਵੀ ਆਰਟਿਸਟ ਹੈ, ਕੋਈ ਵੀ ਕੋਈ ਕਲਾ ਦਾ, ਜਿਹਦੇ ਕੋਲ ਰੱਬ ਦੀ ਪ੍ਰਮਾਤਮਾ ਨੇ ਕਲਾ ਦੀ ਦੇਣ ਦਿੱਤੀ ਹੈ, ਕੋਈ ਗਾਉਂਦਾ ਹੈ, ਕੋਈ ਆਰਟਿਸਟ ਹੈ, ਕੋਈ ਲਿਖਦਾ ਹੈ, ਕੋਈ ਲਿਖਾਰੀ ਹੈ, ਹਰ ਇੱਕ ਨੇ ਸ਼ਰਧਾਂਜਲੀ ਭੇਂਟ ਕਰਨੀ ਆਪਦੇ ਆਪਦੇ ਤਰੀਕੇ ਨਾਲ। ਤੇ ਮੈਂ ਇਹਨਾਂ ਦਾ ਸਟੈਚੂ ਬਣਾ ਕੇ ਇਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ ਤੇ ਇਹਨਾਂ ਦਾ ਕੋਈ ਆਰਡਰ ਨਹੀਂ ਆਇਆ ਹੈਗਾ, ਮੈਂ ਵੈਸੇ ਆਪਦੀ ਖੁਸ਼ੀ ਨਾਲ ਹੀ ਬਣਾਇਆ ਔਰ ਮੈਂ ਆਪਣੀ ਆਰਟ ਗੈਲਰੀ ਦੇ ਵਿੱਚ ਹੀ ਰੱਖਣਾ। ਕੋਈ ਵੀ ਸਟੈਚੂ ਹੈ ਜਿਹੜਾ, ਉਹਦਾ ਆਮ ਪਰ ਸਹੀ ਪ੍ਰੋਸੈਸ ਹੈ, ਉਹ ਹੈਗਾ ਇੱਕ ਮਹੀਨੇ ਤੋਂ ਸਵਾ ਮਹੀਨੇ ਦਾ, ਪਰ ਫਿਰ ਵੀ ਅਸੀਂ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਹੀ ਰਾਤਾਂ ਲਾ ਕੇ, ਰਾਤਾਂ ਨੂੰ ਅਸੀਂ ਬਹੁਤ ਜ਼ਿਆਦਾ ਅੱਗ ਮਚਾ ਕੇ, ਸਾਰਾ ਜਿੰਨਾ ਸਟਾਫ ਆ ਸਾਰਾ ਦਿਨ ਪਰ ਰਾਤ ਕਰਕੇ ਅਸੀਂ ਨੇਪਰੇ ਚਾੜ੍ਹਿਆ। ਫਿਰ ਵੀ ਅਸੀਂ ਇੱਕ ਦਿਨ ਲੇਟ ਹੋ ਗਏ। ਅਸੀਂ ਸੋਚਿਆ ਸੀ ਵੀ ਅਸੀਂ ਅੰਤਮ ਅਰਦਾਸ ਵਾਲੇ ਦਿਨ ਇਹ ਸਟੈਚੂ ਲਾਵਾਂਗੇ ਜਾਂ ਅਸੀਂ ਮੀਡੀਆ 'ਤੇ ਲੈ ਕੇ ਆਵਾਂਗੇ। ਅਸੀਂ ਅੱਜ ਸਾਡੇ ਪਿੰਡ ਦੇ ਪਤਵੰਤੇ ਸੱਜਣਾ ਦੇ ਨਾਲ ਇਹ ਜਿਹੜਾ ਸਟੈਚੂ ਹੈ, ਇਹਨੂੰ ਅਸੀਂ ਮੀਡੀਆ ਦੇ ਵਿੱਚ ਲੈ ਕੇ ਆਏ ਹਾਂ।
ਜੇਕਰ ਕੋਈ ਇਹਨਾਂ ਦਾ ਚਾਹਣ ਵਾਲਾ ਅ, ਇਹਨਾਂ ਨੂੰ ਖਰੀਦਣਾ ਚਾਹੁੰਦਾ ਹੋਵੇ ਜਾਂ ਆਪਣੇ ਘਰ ਲਗਾਉਣਾ ਚਾਹੁੰਦਾ ਹੋਵੇ ਕੀ ਅ,
ਸਟੈਚੂ ਤਾਂ ਅਸੀਂ ਇੱਥੇ ਹੀ ਰੱਖਾਂਗੇ ਜੀ, ਉਹਨਾਂ ਨੂੰ ਹੋਰ ਬਣਾ ਕੇ ਦੇਵਾਂਗੇ। ਇਹ ਤਾਂ ਮੇਰੀ ਆਪਦੀ ਸੋਚ ਆ ਵੀ ਇਹ ਸਟੈਚੂ ਮੈਂ ਹਮੇਸ਼ਾ ਇੱਥੇ ਆਪਣੀ ਆਰਟ ਗੈਲਰੀ ਵਿੱਚ ਹੀ ਰੱਖੂੰਗਾ। ਮਤਲਬ ਸੀ ਤਾਂ ਮੇਰੇ ਵਾਸਤੇ ਬਹੁਤ ਵੱਡਾ ਚੈਲੰਜ ਇਹ, ਇੱਕ ਸਟੈਚੂ ਬਣਾਉਣਾ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਬਹੁਤ ਔਖਾ ਕੰਮ ਹੈ ਤੇ ਇੱਕ ਕਲਾ ਸਿਰਜਣੀ, ਤੇ ਕਿਉਂਕਿ ਇਹ ਪੂਰੇ ਵਰਲਡ ਪੱਧਰ ਤੇ ਜਾਣਾ ਹੁੰਦਾ, ਪੂਰੇ ਇੰਡੀਆ ਪੱਧਰ ਤੇ ਤਾਂ ਜਾਣਾ ਹੀ ਜਾਣਾ ਹੈ। ਤੇ ਡਾਕਟਰ ਸਾਹਿਬ ਨੂੰ ਪੂਰੇ ਵਰਲਡ ਦੇ ਜਿਹੜੇ ਮੰਤਰੀ ਸੀਗੇ ਜਾਂ ਵਰਲਡ ਦੇ ਪ੍ਰੈਜ਼ੀਡੈਂਟ ਸੀਗੇ, ਬਰਾਕ ਓਬਾਮਾ ਵਰਗੇ, ਜਾਰਜ ਬੁਸ਼ ਵਰਗੇ, ਸਾਰੇ ਇਹਨਾਂ ਨਾਲ ਮਤਲਬ ਉਹਨਾਂ ਦਾ ਨੇੜਤਾ ਸੀਗੀ, ਇਹਨਾਂ ਨੂੰ ਇਹਨਾਂ ਦੀ ਸੋਚ ਤੇ ਸਲਾਮਾਂ ਕਰਦੇ ਸੀਗੇ। ਤੇ ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਅਸੀਂ ਇਹ ਸਟੈਚੂ ਤਿਆਰ ਕੀਤਾ ਤੇ ਅਸੀਂ ਸੋਚਿਆ ਵੀ ਇਹਦੇ ਵਿੱਚ ਕੋਈ ਘਾਟ ਨਾ ਰਵੇ। ਚਲੋ ਫਿਰ ਵੀ ਅਸੀਂ ਰੱਬ ਤਾਂ ਹੈ ਨਹੀਂ ਮੈਂ, ਫਿਰ ਵੀ ਇਹਦੇ ਵਿੱਚ ਕੁਛ ਘਾਟਾਂ ਹੈਗੀਆਂ, ਉਹ ਮੈਨੂੰ ਹੀ ਪਤਾ ਹੈ। ਤੇ ਅੱਗੇ ਵਾਲੇ ਗਾਂਹ ਤੋਂ ਸਟੈਚੂ ਬਣਾਵਾਂਗੇ ਤਾਂ ਇਦੋਂ ਵੀ ਵਧੀਆ ਬਣਾਵਾਂਗੇ।